ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਨੈਕਸਸ ਮਾਲ ਅੰਮ੍ਰਿਤਸਰ ਦੇ ਵਿੱਚ, ਜਿੱਥੇ 25 ਦਸੰਬਰ ਦੇ ਉੱਤੇ christmas ਦੀ ਪੂਰੀ ਚਹਿਲ ਪਹਿਲ ਹੈ, ਪਰ ਉੱਥੇ ਹੀ ਅੱਜ akalpurakhkifauj ਸਾਡਾ ਵਿਰਸਾ ਸਾਡਾ ਪਰਿਵਾਰ ਸਹਿਤ ਅੱਜ ਇਸ ਨੈਕਸਸ ਮਾਲ ਵਿੱਚ ਇੱਕ ਵਿਲੱਖਣ ਜੋ ਉਪਰਾਲਾ ਕੀਤਾ ਜਾ ਰਿਹਾ ਹੈ, ਉਸ ਦੇ ਲਈ ਚਾਨਣਾ ਪਾਉਣ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਜਸਵਿੰਦਰ ਸਿੰਘ ਜੀ ਐਡਵੋਕੇਟ ਵੀਰ ਜੀ। ਉਹ ਸਾਨੂੰ ਇਹ ਸਾਰਾ ਦੱਸਣਗੇ ਕਿ ਅੱਜ ਇਸ ਨੈਕਸਸ ਮਾਲ ਦੇ ਵਿੱਚ ਜਿੱਥੇ christmas ਦੀ ਚਹਿਲ ਪਹਿਲ ਦੇ ਵਿੱਚ ਅੱਜ ਜੋ ਇਹ ਵਿਲੱਖਣ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਕਿਸ ਤਰ੍ਹਾਂ ਦਾ ਉਪਰਾਲਾ ਹੈ, ਕੀ ਹੈ, ਉਹ ਸਾਰਾ ਚਾਨਣਾ ਪਾਉਣਗੇ ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਜੀ ਵੀਰ ਐਡਵੋਕੇਟ। ਧੰਨਵਾਦ ਵੀਰ ਜੀ, ਤੁਸੀਂ ਆਪਣੇ ਰੁਝੇਵੇਂ ਵਿੱਚੋਂ ਸਾਡਾ ਥੋੜ੍ਹਾ ਜਿਹਾ ਸਮਾਂ ਕੱਢਿਆ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਸਾਨੂੰ ਇਸ ਉਪਰਾਲੇ ਬਾਰੇ ਜ਼ਰੂਰ ਦੱਸੋ ਕਿ ਅੱਜ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਇਸ ਨੈਕਸਸ ਮਾਲ ਦੇ ਵਿੱਚ, ਇਹ ਕੀ ਹੈ ਤੇ ਕਿਸ ਤਰ੍ਹਾਂ ਦਾ ਉਪਰਾਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਲਈ ਇਹ ਜਿਹੜਾ ਦਸੰਬਰ ਦਾ ਮਹੀਨਾ ਹੈ, ਇੱਕ ਮੁਹਿੰਮ ਚਲਾਉਂਦੇ ਹਾਂ, galwakdi ਸਾਡਾ ਵਿਰਸਾ ਸਾਡਾ ਪਰਿਵਾਰ। ਉਹਦੇ ਤਹਿਤ ਅਸੀਂ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਸਾਹਿਬਜ਼ਾਦਿਆਂ ਬਾਰੇ ਵੱਖ-ਵੱਖ ਢੰਗ ਨਾਲ ਸਕੂਲਾਂ 'ਚ, ਕਾਲਜਾਂ 'ਚ ਜਾ ਕੇ ਗੱਲ ਕਰਦੇ ਹਾਂ। ਅਸੀਂ ਲਿਟਰੇਚਰ ਛਾਪ ਕੇ ਪਿਛਲੇ ਸਾਲ 3 ਲੱਖ ਘਰਾਂ ਤੱਕ ਅਪਰੋਚ ਕੀਤੀ ਹੈ। ਸਰ, ਸਾਡਾ ਟਾਰਗੇਟ ਹੈ 4 ਲੱਖ ਘਰਾਂ ਤੱਕ ਪਹੁੰਚਣ ਦਾ। ਤੇ ਉਹਦੇ ਨਾਲ ਨਾਲ ਅਸੀਂ ਜਦੋਂ ਨੈਕਸਸ ਮਾਲ ਵਾਲਿਆਂ ਨਾਲ ਸੰਪਰਕ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਇੱਥੇ ਸਾਹਿਬਜ਼ਾਦਿਆਂ ਬਾਰੇ ਐਕਟੀਵਿਟੀ ਹੋਵੇ, ਤੇ ਉਹਨਾਂ ਨੇ ਸਾਨੂੰ ਆਪਣੀ ਇਹ ਸਪੇਸ ਕਿਹਾ ਕਿ ਤੁਸੀਂ ਆਓ। ਉਹਨਾਂ ਨੇ ਬੜਾ ਪਿਆਰ ਨਾਲ ਮਾਣ ਬਖਸ਼ਿਆ ਤੇ ਅਸੀਂ ਇੱਥੇ ਆ ਕੇ ਜਿਹੜਾ ਹੈ ਉਹ ਅੱਜ ਇੱਕ ਬੱਚਿਆਂ ਨਾਲ ਸਵਾਲ ਜਵਾਬ ਕਰ ਰਹੇ ਹਾਂ। ਤੇ ਜਦੋਂ ਸਵਾਲ ਜਵਾਬ ਕਰ ਰਹੇ ਹਾਂ ਤੇ ਉੱਥੇ ਸਾਨੂੰ ਬੱਚੇ ਜਿਹੜੇ ਨੇ ਉਹਨਾਂ ਨੂੰ ਇਨਾਮ ਦੇ ਰਹੇ ਹਾਂ। ਸਾਹਿਬਜ਼ਾਦਿਆਂ ਵਾਲਾ ਅਸੀਂ ਇੱਕ ਕਾਰਡਬੋਰਡ ਬਣਿਆ ਦਾ ਜਿੱਥੇ ਐਗਜ਼ਾਮ ਦੇਣ ਵਾਸਤੇ ਜਿਓਮੈਟਰੀ ਬਾਕਸ ਨੇ, ਕਾਪੀਆਂ, ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਨੂੰ ਯਾਦ ਕਰਾਉਣ ਦੀਆਂ ਕਾਪੀਆਂ ਨੇ, ਕਿਤਾਬਾਂ ਨੇ ਜਿਹਦੇ 'ਚ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਾਣਕਾਰੀ ਹੈ। ਇਹ ਸਾਰਾ ਕੁਝ ਅਸੀਂ ਬੱਚਿਆਂ ਨੂੰ ਫ੍ਰੀ, ਜਿਹੜਾ ਬੱਚਾ ਸਵਾਲ ਦਾ ਜਵਾਬ ਦੇਗਾ ਉਹਨੂੰ ਅਸੀਂ ਫ੍ਰੀ ਦੇਣਾ। ਜਿਹੜਾ ਪਰਿਵਾਰ ਰਲ ਕੇ ਕੋਈ ਵਿਲੱਖਣ ਲੈ ਕੇ ਆਉਂਦਾ, ਉਹਦੇ ਮੁਤਾਬਕ ਵੱਖਰੇ ਵੱਖਰੇ ਇਨਾਮ ਤੇ ਵੱਖਰੀ ਵੱਖਰੀ ਜਿਹੜੀ ਹੈ। ਮੈਂ ਤੁਹਾਡੇ ਰਾਹੀਂ ਨੈਕਸਸ ਮਾਲ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਤੇ ਸਾਰੇ ਸਿੱਖ ਜਗਤ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਥੇ ਜਿੱਥੇ ਵੀ ਇਹਨੂੰ ਸੁਣਦੇ ਹੋਵੋ, ਤੁਸੀਂ ਆਪਣੇ ਇਲਾਕਿਆਂ 'ਚ ਸਾਹਿਬਜ਼ਾਦਿਆਂ ਦੀ ਗੱਲ ਕਰੋ, ਸਾਡੇ ਨਾਲ ਸੰਪਰਕ ਕਰੋ। ਲਿਟਰੇਚਰ ਚਾਹੀਦਾ, ਇਨਾਮ ਚਾਹੀਦੇ ਨੇ, ਤੁਸੀਂ ਬੱਚਿਆਂ ਨਾਲ ਨੂੰ ਸ਼ਹਾਦਤ ਬਾਰੇ ਜਾਣਕਾਰੀ ਦਿਓ। ਇਹ ਖਾਸ ਕਰਕੇ ਇਹ ਮਹੀਨਾ ਜਿਵੇਂ ਸਾਰੇ ਸਾਲ ਲਈ ਬੱਚਿਆਂ ਦੀ ਬੈਟਰੀ ਚਾਰਜ ਆਪਾਂ ਕਰ ਸਕਦੇ ਹਾਂ, ਉਹ ਇਸ ਢੰਗ ਦੇ ਨਾਲ ਤੁਸੀਂ ਇੱਕ ਮਹੀਨੇ ਬੱਚਿਆਂ ਨੂੰ ਆਪਣੇ ਨਾਲ ਸਾਹਿਬਜ਼ਾਦਿਆਂ ਦੀ ਗੱਲ ਸੁਣਾਓ, ਸਾਰਾ ਸਾਲ ਉਹ ਸਿੱਖੀ ਨਾਲ ਜੁੜੇ ਰਹਿਣਗੇ, ਤੁਹਾਡੀ ਇੱਜ਼ਤ ਕਰਨਗੇ, ਪਰਿਵਾਰ ਨਾਲ ਜੁੜੇ ਰਹਿਣਗੇ, ਗੁਰੂ ਸਾਹਿਬ ਨਾਲ ਜੁੜੇ ਰਹਿਣਗੇ।
ਖਤਮ ਕਰਾ ਰਹੇ ਹੋ, ਉਸ ਬਾਰੇ ਵੀ ਜ਼ਰੂਰ ਚਾਨਣਾ ਪਾਓ ਕਿ 25 ਤਰੀਕ ਨੂੰ ਜੋ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਜੀ।
ਬਾਗ ਅੰਮ੍ਰਿਤਸਰ 'ਚ ਬੜੀ ਪ੍ਰਾਈਮ ਜਗ੍ਹਾ ਹੈ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ।
ਉੱਥੇ ਅਸੀਂ ਸਾਰੇ ਅੰਮ੍ਰਿਤਸਰ ਦੇ ਬੱਚਿਆਂ ਨੂੰ ਤੇ ਹੋਰ ਲੋਕਾਂ ਨੂੰ ਜਿਹੜਾ ਉਹ ਆਵਾਜ਼ ਲਗਾਈ ਹੈ ਕਿ ਆਓ ਤੇ ਤੁਸੀਂ ਆ ਕੇ ਜਿਹੜਾ ਆਪਣੇ ਬੱਚਿਆਂ ਨੂੰ ਭੁਜੰਗੀ ਖਾਲਸਾ ਤਿਆਰ ਕਰਕੇ ਲਿਆਓ, ਦਸਤਾਰਾਂ ਸਜਾ ਕੇ ਲਿਆਓ ਤੇ ਦਸਤਾਰਾਂ ਦੇ ਮੁਕਾਬਲੇ ਨੇ। ਉੱਥੇ ਅਸੀਂ ਬੱਚਿਆਂ ਨੂੰ ਸਾਈਕਲ, ਹੱਥ ਘੜੀਆਂ, ਦੀਵਾਰ ਘੜੀਆਂ ਤੇ ਆਏ ਹਰੇਕ ਬੱਚੇ ਨੂੰ ਸਰਟੀਫਿਕੇਟ, ਸ਼ੀਲਡਾਂ ਤੇ ਇਨਾਮ ਦੇ ਕੇ ਤੋਰਦੇ ਆ, ਤਾਂ ਕਿ ਉਹਨਾਂ ਬੱਚਿਆਂ ਦੀ ਯਾਦ ਜਿਹੜੀ ਆ ਉਹ ਪੱਕੇ ਜੁੜੇ ਰਹਿਣ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
25 ਤਰੀਕ ਨੂੰ ਸਵੇਰੇ 9 ਵਜੇ ਸਕੱਤਰੀ ਬਾਗ ਦੇ ਬਾਹਰ ਅਸੀਂ ਜਿਹੜਾ ਉਹ ਇਕੱਠੇ ਹੋਵਾਂਗੇ।
ਇਹ ਕੋਈ ਵੀ ਬੱਚੇ ਸ਼ਮੂਲੀਅਤ ਕਰ ਸਕਦੇ ਆ?
ਕੋਈ ਵੀ ਜੀ, ਅਸੀਂ ਚਾਹੁੰਦੇ ਹਾਂ ਕਿ ਪਰਿਵਾਰਾਂ ਦੇ ਪਰਿਵਾਰ ਸੱਜ ਕੇ ਆਓ।
ਠੀਕ ਹੈ।
ਉਹਨਾਂ ਨੂੰ ਵੀ ਇਨਾਮ ਦਿੱਤੇ ਜਾਣ।
ਠੀਕ ਹੈ ਵੀਰ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਆਪਣੇ ਰੁਝੇਵੇਂ ਵਿੱਚੋਂ ਸਾਡੇ ਨਾਲ ਸਮਾਂ ਕੱਢਿਆ, ਧੰਨਵਾਦ ਤੁਹਾਡਾ।
ਬੇਟਾ, ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ।
ਕਿੱਥੇ ਪੜ੍ਹਦੇ ਹੋ?
ਬਾਬਾ ਸ਼ੇਖ ਫਰੀਦ ਵਿਦਿਆ ਮੰਦਿਰ ਸਕੂਲ।
ਇਹ ਕਿੱਥੇ ਹੈਗਾ?
ਪ੍ਰਤਾਪ ਨਗਰ।
ਪ੍ਰਤਾਪ ਨਗਰ। ਤੇ ਪਾਠ ਕਰਦੇ ਹੋ?
ਹਾਂਜੀ।
ਤੁਹਾਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਆ?
ਹਾਂਜੀ।
ਬੋਲੋ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਠੀਕ।
ਇਹ ਨਹੀਂ ਪਤਾ।
ਸਰਹੰਦ ਜਿਹੜਾ ਹੈ, ਉਹ ਦੀਵਾਰ 'ਚ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਠੀਕ ਹੈ।
Very good. ਛੋਟੇ ਸਾਹਿਬਜ਼ਾਦੇ।
ਕਿੱਥੋਂ ਆਏ ਹੋ?
ਸਿੰਘ ਜੀ।
ਹਾਂ।
ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਹਾਂਜੀ।
ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ। ਸਾਹਿਬਜ਼ਾਦਾ ਫਤਿਹ ਸਿੰਘ।
ਸ਼ਾਬਾਸ਼। ਤੇ ਪਤਾ ਗੜ੍ਹੀ 'ਚ ਹੋਈ ਸੀ, ਗੜ੍ਹੀ ਤੋਂ ਬਾਹਰ ਨਿਕਲ ਕੇ ਲੜਾਈ ਲੜੀ ਸੀ ਉਹਨਾਂ ਨੇ। ਇਹ ਵੀ ਕਲੂ ਦੇਤਾ, ਚੱਲ ਦੱਸ ਕਿੱਥੇ ਹੋਈ ਸੀ? ਨਾ ਟੁੱਟ ਹੀ ਗਏ ਨਾ, ਤੁਹਾਨੂੰ ਪਤਾ ਹੀ ਨਹੀਂ। ਚਮਕੌਰ ਦੀ ਗੜ੍ਹੀ 'ਚ ਸ਼ਹਾਦਤ ਹੋਈ ਸੀ। ਕਿੱਥੇ ਹੋਈ ਸੀ? ਹਾਂ।
ਤੇ ਤੁਹਾਨੂੰ ਤੁਹਾਡੀ ਨੌਲੇਜ ਹੋਈ, ਅਗਰ ਸਿੱਖ ਹੀ ਆਪਾਂ ਸਿੱਖ ਬੱਚੇ ਆ ਕਰ ਰਹੇ ਆ ਨਾ, ਅੱਗੋਂ ਸਾਡੀਆਂ ਵੀ ਜਨਰੇਸ਼ਨ ਆ ਰਹੀਆਂ ਨੇ, ਅਸੀਂ ਸਿੱਖੀ ਦੇਣੀ ਉਹਨਾਂ ਨੂੰ। ਤੇ ਤੁਹਾਨੂੰ
ਬੱਚੇ ਇੱਧਰ ਆਓ। ਕੀ ਨਾਮ ਹੈ ਤੁਹਾਡਾ?
ਹਰਮਨਜੀਤ।
ਹਰਮਨਜੀਤ?
ਹਾਂਜੀ, ਹਰਮਨਜੀਤ।
ਸਿੰਘ ਕਹੋ ਨਾ ਬੱਚੇ। ਕਿੱਥੋਂ ਆਏ ਹੋ?
ਭਿੱਖੀਵਿੰਡ ਤੋਂ।
ਭਿੱਖੀਵਿੰਡ ਤੋਂ ਆਏ ਹੋ। ਚਲੋ ਆਓ, ਤੁਹਾਨੂੰ ਦੋ ਸਵਾਲ ਪੁੱਛਣੇ ਤੇ ਇਨਾਮ ਦੇਣਾ ਤੁਹਾਨੂੰ। ਆ ਜਾਓ। ਤੁਹਾਨੂੰ ਸਾਹਿਬਜ਼ਾਦੇ ਪਤਾ ਨੇ?
ਸਾਹਿਬਜ਼ਾਦਾ ਨਾਮ?
ਹਾਂਜੀ, ਦੱਸੋ।
ਛੋਟੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ।
ਸਾਰੇ ਚਾਰੋਂ ਸਾਹਿਬਜ਼ਾਦੇ ਨੇ।
ਇਹ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ।
Very good. ਤੁਸੀਂ ਪੰਜਾਬੀ ਪੜ੍ਹਦੇ ਹੋ? ਤੁਹਾਡਾ ਕੀ ਨਾਮ ਹੈ? ਅਮਨਜੋਤ ਸਿੰਘ। ਪੜ੍ਹਦੇ ਹੋ ਕਿਤੇ? ਇਹ ਕਿਹੜਾ ਮਹੀਨਾ ਚੱਲ ਰਿਹਾ, ਤੁਹਾਨੂੰ ਪਤਾ ਹੈ? ਸ਼ਹੀਦਾਂ ਦਾ ਮਹੀਨਾ ਚੱਲ ਰਿਹਾ। ਤੇ ਕੌਣ ਸ਼ਹੀਦ ਹੋਇਆ ਸੀ ਇਹਨਾਂ ਮਹੀਨੇ?
ਆਪਣੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ, ਸਾਰਾ ਪਰਿਵਾਰ ਹੋਇਆ ਸੀ।
Very good. ਤੁਹਾਨੂੰ ਇਹਦਾ ਮਤਲਬ ਤੁਸੀਂ ਸਿੱਖੀ ਇਤਿਹਾਸ ਨਾਲ ਜੁੜੇ ਹੋਏ ਹੋ।
ਚਮਕੌਰ ਦੀ ਗੜ੍ਹੀ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੀ ਦੀਵਾਰ ਵਿੱਚ ਸੀ।
Very good. ਇੱਕ ਸਵਾਲ ਹੋਰ ਪੁੱਛਾਂਗੇ, ਤੁਹਾਨੂੰ ਪਤਾ ਹੈ ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ।
Very good. ਤੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੌਣ ਸੀਗਾ? ਕੀ ਨਾਮ ਹੈ ਤੁਹਾਡਾ? ਕਿਹੜੀ ਕਲਾਸ ਚ ਪੜ੍ਹਦੇ ਹੋ? ਸਰਹੰਦ ਵਿੱਚ। ਛੋਟੇ ਸਾਹਿਬਜ਼ਾਦੇ ਦੇ ਨਾਮ ਕੌਣ ਸੀ? Very good. ਔਰ ਮੈਂ ਚਾਹਾਂਗਾ ਕਿ ਸਾਹਿਬਜ਼ਾਦਿਆਂ ਦੇ ਨਾਮ, ਆਪਣਾ ਨਾਮ ਦੱਸੋ। ਕਿਰਪਾ ਕੌਰ, ਪੂਰਾ ਨਾਮ ਦੱਸੋ। ਸਰਹੰਦ ਵਿੱਚ, ਓਕੇ। ਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੌਣ ਸੀ? ਮਾਤਾ ਗੁਜਰੀ ਜੀ। Very good. ਇਹਨਾਂ ਨੂੰ ਪ੍ਰਾਈਜ਼ਸ ਦਿਓ ਤੇ ਇੱਕ ਬੈਜ ਦਿਓ। ਸ਼ਾਬਾਸ਼। ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਯਾਦ ਰਹਿਣਗੇ? ਹੁਣ ਜਦੋਂ ਕੋਈ ਪੁੱਛੇਗਾ ਨਾ, ਹੁਣ ਯਾਦ ਰਹੇਗਾ? ਹੁਣ ਇਸ ਤਰ੍ਹਾਂ ਦੱਸਣਾ ਹੈ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਇਹ ਸੀ ਵਿਸ਼ੇਸ਼ ਵੀਡੀਓ ਜੋ ਕਿ akalpurakhkifauj ਵੱਲੋਂ ਇਹ ਉਪਰਾਲਾ ਕੀਤਾ ਗਿਆ ਨੈਕਸਸ ਮਾਲ ਦੇ ਵਿੱਚ। ਆਪ ਸਭ ਨੂੰ ਇਹ ਉਪਰਾਲਾ I hope ਕਿ ਤੁਹਾਨੂੰ ਬਹੁਤ ਹੀ ਵਧੀਆ ਲੱਗਿਆ ਹੋਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ like ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਨੈਕਸਟ ਵੀਡੀਓ 'ਚ ਮਿਲਦੇ ਹਾਂ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, thank you.